ਹਾਲੇਲੂਇਆ। ਸੋ ਖੁਦਾਵੰਦ ਪ੍ਰਭੂ ਯਿਸੂ ਦਾ ਬਹੁਤ ਧੰਨਵਾਦ ਹੋਵੇ। ਆਈਏ ਜਿੰਨੇ ਵੀ ਅਸੀਂ ਕਲਾਮ ਨੂੰ ਸੁਣਨ ਵਾਲੇ ਹਾਂ ਔਰ ਇਸ ਵਚਨ ਨੂੰ ਪੜ੍ਹਾਂਗੇ, ਦੂਸਰਾ ਤਿਮੋਥਿਉਸ ਔਰ ਉਹਦੇ 3 ਅਧਿਆਇ ਉਹਦੇ ਪਹਿਲੇ ਵਚਨ ਦੇ ਵਿੱਚ ਇਸ ਤਰ੍ਹਾਂ ਕਰਕੇ ਲਿਖਿਆ ਆ, ਪਰ ਇਹ ਜਾਣ ਛੱਡ ਭਈ ਅੰਤ ਦੇ ਦਿਨਾਂ ਦੇ ਵਿੱਚ ਭੈੜੇ ਸਮੇਂ ਆ ਜਾਣਗੇ। ਕਿਉਂ ਜੋ ਮਨੁੱਖ ਆਪ ਸਵਾਰਥੀ, ਮਾਇਆ ਦਾ ਲੋਭੀ, ਸ਼ੇਖੀਬਾਜ਼, ਕੁਫਰ ਬਕਣ ਵਾਲੇ, ਮਾਪਿਆਂ ਦੇ ਅਣਆਗਿਆਕਾਰ, ਨਸੁਕੜੇ ਤੇ ਅਪਵਿੱਤਰ। ਇਸ ਕਰਕੇ ਇਹ ਅੰਤ ਦਾ ਸਮਾਂ ਆ। ਤੋ ਇਹ ਸਾਰੀਆਂ ਗੱਲਾਂ ਜਿਹੜੀਆਂ ਹੋ ਰਹੀਆਂ, ਮਨੁੱਖ ਮਾਇਆ ਦਾ ਲੋਭੀ ਵੀ ਆ, ਆਪ ਸਵਾਰਥੀ ਔਰ ਸ਼ੇਖੀਬਾਜ਼ੀ, ਸਭ ਕੁਝ ਹੋ ਰਿਹਾ। ਤੇ ਜਿਵੇਂ ਪਹਿਲੇ ਵਚਨ 'ਚ ਲਿਖਿਆ ਗਿਆ, ਪਰ ਇਹ ਜਾਣ ਛੱਡ ਵੀ ਅੰਤ ਦੇ ਦਿਨਾਂ ਦੇ ਵਿੱਚ ਭੈੜੇ ਸਮੇਂ ਆ ਜਾਣਗੇ, ਮਾੜੇ ਸਮੇਂ ਆ ਜਾਣਗੇ, ਬੁਰੇ ਸਮੇਂ ਆ ਜਾਣਗੇ। ਔਰ ਇਹ ਭੈੜਾ ਸਮਾਂ, ਇਹ ਬੁਰਾ ਸਮਾਂ ਕਿ ਮਨੁੱਖ ਦਾ ਜਿਹੜਾ ਕ੍ਰੋਧ ਆ ਉਹ ਵੱਧਦਾ ਜਾਂਦਾ ਸੰਸਾਰ ਦੇ ਉੱਤੇ। ਆਪਸੀ ਪਿਆਰ ਜਿਹੜਾ ਹੈ ਉਹ ਇਨਸਾਨ ਦਾ ਇਸ ਧਰਤੀ ਦੇ ਉੱਤੇ ਘਟਦਾ ਜਾਂਦਾ। ਤਦ ਕਰਕੇ ਕੱਲ੍ਹ ਵੀ ਅਸੀਂ ਵਚਨ ਚੋਂ ਸੁਣ ਰਹੇ ਸੀ ਵੀ ਅੰਤ ਦੇ ਦਿਨਾਂ ਵਿੱਚ ਲੜਾਈਆਂ ਤੇ ਲੜਾਈਆਂ ਦੀਆਂ ਹਵਾਈਆਂ ਸੁਣੋਗੇ, ਘਬਰਾ ਨਹੀਂ ਜਾਣਾ, ਕੰਬਣਾ ਨਹੀਂ, ਡਰਨਾ ਨਹੀਂ, ਫਿਕਰ ਨਹੀਂ ਕਰਨਾ। ਇਹ ਭੈੜੇ ਦਿਨ, ਇਹ ਬੁਰੇ ਦਿਨ, ਇਹ ਕਸ਼ਟ ਦੇ ਦਿਨ ਜਿਹੜੇ ਯਿਸੂ ਪ੍ਰਭੂ ਨੇ ਪਹਿਲਾਂ ਹੀ ਕਿਹਾ। ਇਸ ਕਰਕੇ ਇਸ ਵਚਨ ਨੂੰ ਧਿਆਨ ਦੇ ਨਾਲ ਸੁਣਨਾ ਔਰ ਵਚਨ ਸੁਣਨਾ ਔਰ ਇਸ ਵਚਨ ਨੂੰ ਲਾਇਕ ਔਰ ਕਮੈਂਟ ਵੀ ਕਰਨਾ। ਸੋ ਖੁਦਾਵੰਦ ਆਪ ਨੂੰ ਬਹੁਤ ਆਸੀਸ ਦੇਵੇਗਾ, ਬਹੁਤ ਬਰਕਤ ਦੇਵੇਗਾ। ਤੋ ਇਹ ਜਾਣ ਛੱਡੋ ਵੀ ਅੰਤ ਦੇ ਦਿਨਾਂ ਦੇ ਵਿੱਚ ਭੈੜੇ ਸਮੇਂ, ਬੁਰੇ ਸਮੇਂ ਆ। ਜਦੋਂ ਮਾੜੇ ਸਮੇਂ ਆ ਜਾਣ, ਭੈੜੇ ਸਮੇਂ ਆ ਜਾਣ, ਤੇ ਸਾਨੂੰ ਬਹੁਤ ਜ਼ਿਆਦਾ ਚੌਕਸ ਰਹਿਣ ਦੀ ਲੋੜ ਹੈ ਔਰ ਬਹੁਤ ਜ਼ਿਆਦਾ ਚੌਕਸ ਰਹਿਣ ਦੀ ਲੋੜ ਆ, ਖਬਰਦਾਰ ਰਹਿਣ ਦੀ ਲੋੜ ਆ। ਔਰ ਜਿਵੇਂ ਅਸੀਂ ਖਬਰਦਾਰ ਰਵਾਂਗੇ, ਚੌਕਸ ਰਵਾਂਗੇ ਔਰ ਸਾਡਾ ਬਚਾਓ ਹੋਵੇਗਾ। ਔਰ ਇਹ ਜ਼ਰੂਰੀ ਹੈ ਕਿ ਜਿਵੇਂ ਖੁਦਾ ਦੇ ਕਲਾਮ ਨੇ ਲਿਖਿਆ ਕਿ ਦੁਖੀ ਜੋ, ਕਸ਼ਟ ਵਿੱਚ ਜੋ, ਤੇ ਪ੍ਰਾਰਥਨਾ ਕਰੋ। ਕੀ ਕਰੀਏ? ਪ੍ਰਾਰਥਨਾ ਕਰੀਏ, ਦੁਆ ਕਰੀਏ। ਔਰ ਜਦੋਂ ਅਸੀਂ ਦੁਆ ਕਰਾਂਗੇ, ਜਦੋਂ ਅਸੀਂ ਪ੍ਰਾਰਥਨਾ ਕਰਾਂਗੇ, ਪ੍ਰਾਰਥਨਾ ਨੂੰ ਨਹੀਂ ਭੁੱਲਾਂਗੇ, ਦੁਆ ਨੂੰ ਕਦੇ ਨਹੀਂ ਭੁੱਲਾਂਗੇ, ਪ੍ਰਭੂ ਨੂੰ ਯਾਦ ਰੱਖੀਏ, ਤੇ ਕੀ ਹੋਵੇਗਾ? ਜਿਵੇਂ ਜਿਵੇਂ ਇਹ ਕਸ਼ਟ ਆਉਂਦੇ ਆ, ਕਈ ਤੁਸੀਂ ਖਬਰਾਂ ਸੁਣ ਸੁਣ ਕੇ, ਸੱਜੇ ਖੱਬੇ ਦੀਆਂ ਗੱਲਾਂ ਸੁਣ ਸੁਣ ਕੇ ਮਨ ਜਿਹੜਾ ਇਨਸਾਨ ਦਾ ਡੋਲਦਾ, ਇਨਸਾਨ ਦਾ ਮਨ ਜਿਹੜਾ ਫਿਕਰ ਦੇ ਵਿੱਚ ਪੈਂਦਾ ਔਰ ਬੁਰੀਆਂ ਸੋਚਾਂ ਜੀਵਨ ਦੇ ਵਿੱਚ ਆਉਂਦੀਆਂ, ਕਿਵੇਂ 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 ਹੋਵੇਗਾ। ਪਰ ਗੌਰ ਕਰੀਏ, ਜਦੋਂ ਇਹ ਚੀਜ਼ਾਂ ਆਉਂਦੀਆਂ, ਮਾੜੇ ਸਮੇਂ ਆਉਂਦੇ ਆ, ਤੇ ਵਚਨ ਦੇ ਵਿੱਚ ਲਿਖਿਆ ਆ ਕਿ ਦੁਖੀ ਜੋ ਤੇ ਕੀ ਕਰੋ? ਪ੍ਰਾਰਥਨਾ ਕਰੋ। ਜਦੋਂ ਦੁੱਖਾਂ ਦੀਆਂ ਖਬਰਾਂ, ਬੁਰੀਆਂ ਖਬਰਾਂ ਮਿਲਦੀਆਂ ਏ ਤੇ ਸਾਨੂੰ ਹਮੇਸ਼ਾ ਹੀ ਦੁਆ ਦੇ ਵਿੱਚ ਜ਼ਿਆਦਾ ਰਹਿਣਾ ਚਾਹੀਦਾ, ਪ੍ਰਾਰਥਨਾ ਵਿੱਚ ਜ਼ਿਆਦਾ ਰਹਿਣਾ ਚਾਹੀਦਾ, ਜ਼ਿਆਦਾ ਪ੍ਰਭੂ ਦੀ ਹਜ਼ੂਰੀ ਵਿੱਚ ਬਣ ਕੇ ਰਹਿਣਾ ਚਾਹੀਦਾ। ਇਹ ਕਸ਼ਟ ਹੁੰਦਾ ਹੈ, ਇਹ ਰੱਬ ਦਾ ਕ੍ਰੋਧ ਆ। ਜਦੋਂ ਕਿਸੇ ਨਾ ਕਿਸੇ ਮਸਲੇ ਦੇ ਕਰਕੇ ਇੱਕ ਘਰ ਦੇ ਵਿੱਚ ਲੜਾਈ ਹੁੰਦੀ ਆ, ਇੱਕ ਘਰ ਦੇ ਵਿੱਚ ਝਗੜਾ ਹੁੰਦਾ ਆ, ਉਹ ਰੱਬ ਦਾ ਕ੍ਰੋਧ ਹੁੰਦਾ ਹੈ। ਤੇ ਉਹਦੇ ਵਿੱਚ ਸਾਨੂੰ ਇਹ ਕ੍ਰੋਧ ਤੋਂ ਬਚਣ ਵਾਸਤੇ ਕਿੰਨਾ ਜ਼ਿਆਦਾ ਪ੍ਰਭੂ ਦੀ ਹਜ਼ੂਰੀ ਵਿੱਚ ਬੈਠਣਾ ਚਾਹੀਦਾ, ਦੁਆ ਕਰਨੀ ਚਾਹੀਦੀ ਹੈ ਕਿ ਪ੍ਰਭੂ ਫੇਰ ਸ਼ਾਂਤੀ ਲੈ ਕੇ ਆਵੇ। ਪਰਮੇਸ਼ਵਰ ਇਹਨਾਂ ਦੁੱਖਾਂ ਦੇ ਵਿੱਚ, ਇਹਨਾਂ ਕਸ਼ਟਾਂ ਦੇ ਵਿੱਚ ਜਾਂ ਇਹਨਾਂ ਲੜਾਈਆਂ ਝਗੜਿਆਂ ਤੋਂ ਆਰਾਮ ਦਵੇ, ਦੋਵਾਂ ਮੁਲਕਾਂ ਦੀ ਸਲਾਮਤੀ ਦਵੇ। ਔਰ ਲੜਾਈ ਜਿਹੜੀ ਹੈ ਬੜੀ ਘਾਟੇ ਦੇ ਵਿੱਚ ਜਾਂਦੀ ਹੈ, ਘਾਟ ਪੈਂਦੀ ਹੈ। ਔਰ ਨਾ ਹੀ ਸਾਡੇ ਮੁਲਕ ਨੂੰ ਕਿਸੇ ਚੀਜ਼ ਦੀ ਘਾਟ ਆਵੇ, ਕਮੀ ਨਾ ਆਵੇ। ਅਸੀਂ ਦੁਆ ਕਰਦੇ ਰਹੀਏ, ਪ੍ਰਾਰਥਨਾ ਕਰੀਏ ਕਿ ਪ੍ਰਭੂ ਫੇਰ ਸਲਾਮਤੀ ਦੇਵੇ। ਔਰ ਜਦੋਂ ਸਾਡੇ ਦੇਸ਼ ਦੀ ਸਲਾਮਤੀ ਹੋਵੇਗੀ, ਅਸੀਂ ਸਾਰੇ ਦੁਆ ਕਰਾਂਗੇ ਔਰ ਪ੍ਰਾਰਥਨਾ ਕਰਾਂਗੇ, ਤਾਂ ਸਾਨੂੰ ਕੀ ਹੋਵੇਗਾ? ਸਾਨੂੰ ਵੀ ਖੁਦਾਵੰਦ ਬਰਕਤ ਦੇਵੇਗਾ ਔਰ ਦੇਸ਼ ਫੇਰ ਅੱਗੇ ਤਰ੍ਹਾਂ ਸ਼ਾਂਤੀ ਦੇ ਨਾਲ ਭਰਿਆ ਹੋਇਆ ਅੱਗੇ ਵਧੇਗਾ। ਤੋ ਗੌਰ ਕਰੀਏ, ਇਹ ਬੁਰੇ ਸਮੇਂ ਆ, ਇਹ ਭੈੜੇ ਸਮੇਂ ਆ, ਇਹਦੇ ਵਿੱਚ ਕਿੰਨੀ ਦੁਆ ਕਰਨੀ ਚਾਹੀਦੀ ਆ, ਕਿੰਨੀ ਪ੍ਰਾਰਥਨਾ ਕਰਨੀ ਚਾਹੀਦੀ ਆ। ਸਾਨੂੰ ਦੂਸਰਿਆਂ ਦੀਆਂ ਗੱਲਾਂ ਸੁਣਨ ਦੇ ਨਾਲੋਂ ਸਗੋਂ ਕਦੀ ਵੀ ਇਹੋ ਜਿਹੀਆਂ ਗੱਲਾਂ ਜਦੋਂ ਲੋਕ ਸੁਣਾਉਣ ਤੇ ਸਾਨੂੰ ਪ੍ਰਭੂ ਦੀ ਹਜ਼ੂਰੀ ਦੇ ਵਿੱਚ ਬੈਠਣਾ ਚਾਹੀਦਾ, ਦੁਆ ਕਰਨੀ ਚਾਹੀਦੀ ਹੈ। ਆਪਣੇ ਮੁਲਕ ਦੇ ਪ੍ਰਧਾਨ ਮੰਤਰੀ ਵਾਸਤੇ, ਆਪਣੇ ਸਾਰੇ ਮੁਖੀਆਂ ਦੇ ਵਾਸਤੇ, ਆਪਣੇ ਸਾਰੇ ਜਿਹੜੇ ਇਸ ਦੇਸ਼ ਨੂੰ ਚਲਾਉਣ ਵਾਲੇ ਆ, ਉਹਨਾਂ ਵਾਸਤੇ ਵੀ ਵਚਨ ਦੇ ਵਿੱਚ ਲਿਖਿਆ ਆ ਕਿ ਤੁਸੀਂ ਕੀ ਕਰੋ? ਪਾਤਸ਼ਾਹਾਂ ਵਾਸਤੇ, ਅਹੁਦੇਦਾਰਾਂ ਵਾਸਤੇ ਕੀ ਕਰੋ? ਪ੍ਰਾਰਥਨਾ ਕਰੋ। ਆਪਣੇ ਜਿਹੜੇ ਰਾਖੇ ਆ, ਜਿੰਨੇ ਵੀ ਆਰਮੀ ਦੇ ਜਵਾਨ ਆ, ਜਿੰਨੇ ਹੋਰ ਵੀ ਜਿੰਨੇ ਵੀ ਇਸ ਦੇਸ਼ ਨੂੰ ਚਲਾ ਰਹੇ ਆ, ਸਾਰਿਆਂ ਵਾਸਤੇ ਕੀ ਕਰੀਏ? ਦੁਆ ਕਰੀਏ। ਜਦੋਂ ਅਸੀਂ ਜ਼ਿਆਦਾ ਸਮਾਂ ਦੁਆ ਦੇ ਵਿੱਚ ਗੁਜ਼ਾਰਾਂਗੇ, ਜ਼ਿਆਦਾ ਸਮਾਂ ਪ੍ਰਾਰਥਨਾ ਦੇ ਵਿੱਚ ਗੁਜ਼ਾਰਾਂਗੇ, ਉਸ ਵੇਲੇ ਰੱਬ ਦੀ ਕਿਰਪਾ ਜਿਹੜੀ ਆ ਉਹ ਹੋਰ ਜ਼ਿਆਦਾ ਵਧੇਗੀ, ਪ੍ਰਭੂ ਦੀ ਦਇਆ ਜਿਹੜੀ ਆ ਹੋਰ ਜ਼ਿਆਦਾ ਵਧੇਗੀ। ਕੀ ਕਰਨਾ ਚਾਹੀਦਾ? ਸਾਨੂੰ ਜ਼ਿਆਦਾ ਦੁਆ ਦੇ ਵਿੱਚ ਟਾਈਮ ਗੁਜ਼ਾਰਨਾ ਚਾਹੀਦਾ।
ਪ੍ਰਾਰਥਨਾ ਜਦੋਂ ਕਰਾਂਗੇ, ਦੁਆ ਕਰਾਂਗੇ, ਔਰ ਵਚਨ ਦੇ ਵਿੱਚ ਲਿਖਿਆ ਕਿ ਜਦੋਂ ਅਯੂਬ ਉੱਤੇ ਬੜੇ ਮਾੜੇ ਦਿਨ ਆਏ, ਬੜੇ ਦੁੱਖਾਂ ਤੇ ਕਸ਼ਟਾਂ ਦੇ ਦਿਨ ਆਏ, ਅਯੂਬ ਵਿਚਾਰਾ ਦੁਆ ਕਰਦਾ ਰਿਹਾ, ਦੁਆ ਕਰਦਾ ਰਿਹਾ, ਖੁਦਾ ਨੇ ਉਹਦੇ ਫੇਰ ਨਸੀਬ ਜਿਹੜੇ ਆ ਬਹਾਲ ਕਰ ਦਿੱਤੇ। ਪਰਮੇਸ਼ਵਰ ਰਹਿਮ ਕਰੇ ਇਸ ਦੇਸ਼ ਦੇ, ਇਸ ਇਲਾਕੇ ਦੇ, ਬਾਰਡਰ ਏਰੀਏ ਦੇ ਸਾਰੇ ਮਾਹੌਲ ਜਿਹੜੇ ਆ ਖੁਦਾਵੰਦ ਪੂਰੀ ਤਰ੍ਹਾਂ ਸ਼ਾਂਤ ਕਰੇ ਔਰ ਉਹਦੀ ਕਿਰਪਾ ਹੋ ਜਾਵੇ। ਤੋਂ ਜਦੋਂ ਅਸੀਂ ਦੁਆ ਨੂੰ ਚੇਤੇ ਰੱਖਾਂਗੇ, ਦੁਆ ਨੂੰ ਯਾਦ ਰੱਖਾਂਗੇ, ਆਪਣੀਆਂ ਪ੍ਰਾਰਥਨਾ ਕਰਦੇ ਰਵਾਂਗੇ, ਸਭਨਾਂ ਵਾਸਤੇ ਦੁਆ ਕਰਦੇ ਰਵਾਂਗੇ। ਦੁਆ ਇੱਕ ਅਜਿਹੀ ਤਾਕਤ ਆ ਜਿਹੜੀ ਕੀ ਆ ਵੈਰੀਆਂ ਦੇ ਮੂੰਹ ਬੰਦ ਕਰ ਦਿੰਦੀ ਹੈ। ਦਾਨੀਏਲ ਜਿਹੜਾ ਸੀ, ਉਹਨੂੰ ਜਦੋਂ ਸ਼ੇਰਾਂ ਦੇ ਅੱਗੇ ਪਾ ਦਿੱਤਾ ਤੇ ਦਾਨੀਏਲ ਜਿਹੜਾ ਉਹ ਦੁਆ ਕਰਨ ਵਾਲਾ ਬੰਦਾ ਸੀ, ਪ੍ਰਾਰਥਨਾ ਕਰਨ ਵਾਲਾ ਬੰਦਾ ਸੀ, ਸ਼ੇਰਾਂ ਦੇ ਮੂੰਹ ਬੰਦ ਹੋ ਗਏ। ਅਸੀਂ ਜਦੋਂ ਦੁਆ ਕਰਾਂਗੇ, ਸਾਡੇ ਵਿਰੁੱਧ ਜਿੰਨੀਆਂ ਵੀ ਤਾਕਤਾਂ ਹੋਣਗੀਆਂ ਉਹ ਬੰਦ ਹੋ ਜਾਂਦੀਆਂ। ਗੌਰ ਕਰੀਏ, ਸਾਨੂੰ ਪ੍ਰਾਰਥਨਾ ਕਰਨ ਦੇ ਵਿੱਚ ਅੱਗੇ ਵਧਦੇ ਰਹਿਣਾ ਚਾਹੀਦਾ, ਦੁਆ ਕਰਨ ਵਿੱਚ ਅੱਗੇ ਵਧਦੇ ਰਹਿਣਾ ਚਾਹੀਦਾ, ਬਾਈਬਲ ਪੜ੍ਹਨ ਵਿੱਚ, ਬਾਈਬਲ ਸੁਣਨ ਵਿੱਚ ਅੱਗੇ ਵਧਣਾ ਚਾਹੀਦਾ। ਕਈ ਵਾਰੀ ਅਸੀਂ ਕੀ ਹੈ, ਕਦੀ ਵੀ ਘਬਰਾਉਣਾ ਨਹੀਂ, ਕਦੀ ਵੀ ਡਰਨਾ ਨਹੀਂ। ਖੁਦਾਵੰਦ ਯਿਸੂ ਮਸੀਹ ਨੇ ਕਿਹਾ ਇਹ ਤੇ ਹੋਣਾ ਹੀ ਹੋਣਾ, ਲੜਾਈਆਂ ਲੜਾਈਆਂ ਦੀਆਂ ਹਮਾਈਆਂ ਸੁਣੋਗੇ, ਖਬਰਦਾਰ ਘਬਰਾ ਨਹੀਂ ਜਾਣਾ। ਕੀ ਨਹੀਂ ਜਾਣਾ? ਘਬਰਾ ਨਹੀਂ ਜਾਣਾ। ਕਦੇ ਵੀ ਸਾਨੂੰ ਕੰਬਣਾ ਨਹੀਂ ਚਾਹੀਦਾ, ਕਦੇ ਵੀ ਡਰਨਾ ਨਹੀਂ ਚਾਹੀਦਾ। ਦਲੇਰੀ ਦੇ ਨਾਲ ਪ੍ਰਭੂ ਦੀ ਹਜ਼ੂਰੀ ਵਿੱਚ ਬੈਠ ਕੇ ਦੁਆ ਕਰਦੇ ਰਹਿਣਾ ਚਾਹੀਦਾ, ਪ੍ਰਾਰਥਨਾ ਕਰਦੇ ਰਹਿਣਾ ਚਾਹੀਦਾ। ਜੇ ਅਸੀਂ ਕੰਬ ਜਾਵਾਂਗੇ, ਡਰ ਜਾਵਾਂਗੇ, ਬਿਮਾਰ ਪੈ ਜਾਵਾਂਗੇ। ਅਜੀਜ਼, ਜਿਵੇਂ ਪ੍ਰਭੂ ਜੀ ਦਾ ਕਲਾਮ ਕਹਿੰਦਾ ਹੈ, ਡਰੋ ਨਾ, ਡਰੋ ਨਾ, ਦੁਆ ਕਰੋ। ਯਿਸੂ ਪ੍ਰਭੂ ਜੀ ਗਤਸਮਨੀ ਦੇ ਵਿੱਚ ਜਦੋਂ ਉਹਨੂੰ ਪਤਾ ਸੀ ਕਿ ਵੈਰੀਆਂ ਦੁਸ਼ਮਣਾਂ ਨੇ ਫੜ ਲੈਣਾ, ਮਾਰਨਗੇ, ਪਰ ਉਹਨੇ ਪ੍ਰਾਰਥਨਾ ਕਰਦਾ ਰਿਹਾ। ਗਤਸਮਨੀ ਦੇ ਵਿੱਚ ਆਪਣੇ ਚੇਲਿਆਂ ਦੇ ਨਾਲ ਸਾਰੀ ਰਾਤ ਦੁਆ ਕੀਤੀ। ਬੋਲੇ ਹਾਲੇਲੂਇਆ। ਕੀ ਕੀਤੀ ਹੈ ਉਹਨੇ? ਦੁਆ ਕੀਤੀ ਹੈ। ਇਸੇ ਤਰ੍ਹਾਂ ਜਦੋਂ ਆਪਣੇ ਪਰਿਵਾਰ ਵਾਸਤੇ, ਆਪਣੇ ਬੱਚਿਆਂ ਵਾਸਤੇ, ਆਪਣੇ ਪਿੰਡ ਵਾਸਤੇ, ਆਪਣੇ ਘਰ ਵਾਸਤੇ ਦੁਆ ਕਰਾਂਗੇ, ਖੁਦਾਵੰਦ ਕਿਸੇ ਤਰ੍ਹਾਂ ਦੀ ਕਮੀ ਨਹੀਂ ਆਉਣ ਦੇਗਾ। ਆਪਣੇ ਵਾਸਤੇ ਦੁਆ ਕਰਾਂਗੇ, ਕਿਸੇ ਤਰ੍ਹਾਂ ਦੀ ਕਮਜ਼ੋਰੀ ਨਹੀਂ ਆਉਣ ਦੇਗਾ।
ਆਪਣੀ ਕਲੀਸਿਆ ਵਾਸਤੇ ਦੁਆ ਕਰਾਂਗੇ, ਕਿਸੇ ਤਰ੍ਹਾਂ ਦੀ ਕਮਜ਼ੋਰੀ ਨਹੀਂ ਆਉਣ ਦੇਗਾ। ਆਪਣੇ ਕਾਰੋਬਾਰਾਂ ਵਾਸਤੇ ਦੁਆ ਕਰਾਂਗੇ, ਕਿਸੇ ਤਰ੍ਹਾਂ ਦੀ ਕਮੀ ਨਹੀਂ ਆਉਣ ਦੇਗਾ। ਔਰ ਸਾਨੂੰ ਦੁਨੀਆ ਦੀਆਂ ਗੱਲਾਂ ਛੱਡ ਕੇ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਬੈਠ ਕੇ ਦੁਆ ਕਰਨੀ ਚਾਹੀਦੀ ਹੈ ਔਰ ਖੁਦਾ ਫਤਿਹ ਦੀ ਜ਼ਿੰਦਗੀ ਦੇਗਾ, ਫਤਿਹ ਮਿਲੇਗੀ। ਆਈਏ ਅੱਖਾਂ ਬੰਦ ਕਰੀਏ, ਖੁਦਾਵੰਦ ਬੜੀ ਆਸੀਸ ਦੇਵੇ। ਆਈਏ ਤੁਹਾਡੇ ਵਾਸਤੇ ਦੁਆ ਕਰੀਏ। ਪਿਆਰੇ ਯਿਸੂ ਜੀ, ਬੜੀ ਕਿਰਪਾ ਕਰ, ਬੜੀ ਬਰਕਤ ਦੇ। ਸਾਰੇ ਭੈਣ ਭਰਾਵਾਂ ਬੱਚਿਆਂ ਵਾਸਤੇ ਦੁਆ ਮੰਗਣਾ, ਜਿਹੜੇ ਵਚਨ ਸੁਣ ਚੁੱਕੇ ਆ, ਜਿਹੜੇ ਸੁਣ ਰਹੇ ਆ ਪ੍ਰਭੂ ਜੀ, ਇਹਨਾਂ ਸਾਰਿਆਂ ਉੱਤੇ ਰਹਿਮ ਕਰ ਪ੍ਰਭੂ ਜੀ। ਇੱਕ ਇੱਕ ਦੀ ਮਦਦ ਕਰ, ਸਹਾਇਤਾ ਕਰ, ਦਲੇਰੀ ਦਾ ਪਾਕ ਰੂਹ ਦਾ ਜੀਵਨ ਦੇ ਪ੍ਰਭੂ। ਅੱਜ ਦਾ ਦਿਨ ਬਹੁਤ ਮੁਬਾਰਕ ਹੋਵੇ, ਆਸਾਂ ਪੂਰੀਆਂ ਕਰ ਖੁਦਾਵੰਦ। ਸਾਰੇ ਨੌਜਵਾਨ ਭੈਣ ਭਰਾਵਾਂ ਉੱਤੇ ਰਹਿਮ ਕਰ, ਬਰਕਤ ਦੇ, ਇਸ ਦੇਸ਼ ਉੱਤੇ ਰਹਿਮ ਹੋਵੇ। ਆਏ ਖੁਦਾਵੰਦ, ਦੇਸ਼ ਦੇ ਮੁਖੀਆਂ ਉੱਤੇ ਫਜ਼ਲ ਕਰ ਦੇ, ਕਿਰਪਾ ਕਰ ਦੇ, ਤੰਦਰੁਸਤੀ ਦੇ। ਯਿਸੂ ਮਸੀਹ ਦੇ ਵਸੀਲੇ ਮੰਗਣਾ, ਆਮੀਨ।